ਦੇਖੋ, ਐਮਪੀ ਸਾਹਿਬ ਨੂੰ ਬੇਨਤੀ ਕਰਦੇ ਕਿ ਸਟੇਜ ਕਿਸੇ ਪਾਰਟੀ ਦੀ ਨਹੀਂ ਹੈ, ਇਸ ਕਰਕੇ ਸਟੇਜ ਤੇ ਨਹੀਂ ਚੜ੍ਹਨ ਦਿੱਤਾ ਜਾਊਗਾ। ਉਹ ਆਪਣਾ ਜਿਹੜਾ ਹੱਥ ਹੈ ਉਸ ਸਟੇਜ ਤੋਂ ਪਿੱਛੇ ਰੱਖਣ, ਕਿਉਂਕਿ ਉੱਥੇ ਕੋਈ ਉਹਨਾਂ ਦੀ ਖਾਤਰ ਬੋਲਿਆ ਨਹੀਂ ਹੈ ਪਹਿਲਾਂ। ਇਸ ਕਰਕੇ ਸਾਡੀ ਇਹ ਬੇਨਤੀ ਆ ਕਿ ਵੋਟਾਂ ਵਾਲਿਆਂ ਨੂੰ ਜਿਤਾਇਆ ਇਹ, ਉੱਥੇ ਗਲਤ ਐਮਐਲਏ ਨੂੰ ਜਿਤਾਇਆ। ਸਾਡਾ ਇਹ ਇਤਰਾਜ਼ ਆ ਕਿ ਉੱਥੇ ਨਹੀਂ ਆਉਣਾ ਚਾਹੀਦਾ, ਤੁਹਾਨੂੰ ਬੋਲਣਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ ਇਹ ਫੈਸਲਾ ਕਿ ਨਹੀਂ, ਅਸੀਂ ਉੱਥੇ ਨਹੀਂ ਆਉਣ ਦੇਣਾ, ਉੱਥੇ ਸਟੇਜ ਦੇ ਉੱਤੇ ਸਾਡੇ ਥੱਲੇ ਆਓ।
ਉਹਨਾਂ ਦੀ ਹੋਰ ਪਾਰਟੀਆਂ ਦੀ ਵਿਚਾਰਧਾਰਾ ਹੈ, ਉਹ ਕਹਿੰਦੇ ਵੀ ਅਸੀਂ ਚਲਾਇਆ ਇਹ, ਅਸੀਂ ਤੇ ਹਮਦਰਦੀ ਨੂੰ ਆਏ ਸੀ, ਹੋਰ ਇਸ ਕੋਈ ਸਿਆਸੀ
ਤੁਸੀਂ ਇਸ ਮਸਲੇ ਨੂੰ ਕੀ ਸਮਝਦੇ ਹੋ? ਸਹੀ ਹੈ ਜਾਂ ਜਾਤੀਵਾਦ ਹੈ, ਕੀ ਸਮਝਦੇ ਹੋ?
ਪਤਾ ਹੈ ਹੁਣ ਬਈ ਜੋ ਮਸਲਾ ਹੱਲ ਬੈਠ ਕੇ ਹੱਲ ਹੋ ਜਾਵੇ, ਉਹਦੇ ਵਰਗੀ ਰੀਸ ਨਹੀਂ।
ਤੁਹਾਡੀ ਸਰ ਕਿਸੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇਸ ਮਾਮਲੇ 'ਚ?
ਨਹੀਂ, ਮੇਰੀ ਨਹੀਂ ਗੱਲ ਹੋਈ।
ਚੰਦਭਾਨ ਪਿੰਡ ਕਿਉਂ ਨਹੀਂ ਗਏ? ਤੁਹਾਡੇ ਹਲਕੇ 'ਚ ਪੈਂਦਾ।
ਜਾਣਾ ਸੀ ਜੀ, ਮੈਂ ਸੈਸ਼ਨ 'ਚ ਸੀਗਾ ਜੀ।
ਇਹ 6 ਦਿਨ ਦੇ ਕਰੀਬ ਹੋ ਗਏ, ਸ਼ਨੀਵਾਰ ਨੂੰ ਸੈਸ਼ਨ ਖਤਮ ਹੁੰਦਾ ਜੀ।
ਹਾਂਜੀ, ਸੈਸ਼ਨ ਹੀ ਹੈ ਜੀ।
ਸ਼ਨੀਵਾਰ ਨੂੰ ਇਹ ਛੁੱਟੀ ਹੁੰਦੀ ਹੈ ਜੀ।
ਮੈਂ ਉੱਥੇ ਹੀ ਸੀ ਜੀ, ਦਿੱਲੀ।
ਤੇ ਆਏ ਕਿਉਂ ਨਹੀਂ ਤੁਸੀਂ? ਤੁਹਾਡੇ ਹਲਕੇ 'ਚ ਏਡੀ ਘਟਨਾ ਵਾਪਰ ਗਈ।
ਨਹੀਂ ਜੀ, ਆ ਤਾਂ ਨਹੀਂ ਜੀ ਬਾਈ ਜੀ, 5 ਦੀ ਘਟਨਾ ਹੈ।
ਨਹੀਂ, ਅੱਜ ਲੇਟ ਹੈ ਜੀ, 5 ਤਰੀਕ ਦੀ ਘਟਨਾ ਅੱਜ ਦੱਸ
ਮੈਨੂੰ ਦਿੱਲੀ ਮੈਂ ਮਿਲਣਾ ਸੀ ਕਿਸੇ ਨੂੰ, ਮੈਂ ਟਾਈਮ ਦਿੱਤਾ ਹੋਇਆ ਸੀ।
ਨਹੀਂ, ਤੁਸੀਂ ਵੀ ਇੱਕ ਦਲਿਤ ਪਰਿਵਾਰ ਦੇ ਵਿੱਚੋਂ, ਦਲਿਤਾਂ ਦੀ ਵਜ੍ਹਾ ਨਾਲ ਤੁਸੀਂ ਇਹ ਸੀਟ ਜਿੱਤੇ ਹੋ ਤੇ ਉੱਥੇ ਦਲਿਤਾਂ ਤੇ ਏਡਾ ਜ਼ੁਲਮ ਹੋ ਗਿਆ ਜੀ।
ਬਾਈ ਜੀ, ਆਏ ਤਾਂ ਹੀ ਤਾਂ ਹੈ।
ਨਹੀਂ ਸਰ, ਇਸ
5 ਦਿਨ ਲੇਟ ਹੈ ਨਾ ਜੀ, ਸਾਰਾ ਇਤਰਾਜ਼ ਹੈ। ਅੱਜ ਤਾਂ ਸਾਂਪਲਾ ਵੀ ਆ ਗਏ, ਸਾਰੇ ਆ ਗਏ।
ਹਾਂਜੀ, ਨਹੀਂ, ਅਸੀਂ ਤਾਂ ਜੀ ਇਹਨਾਂ ਨੂੰ ਇਹ ਆਖਣ ਬਈ ਅਸੀਂ ਵੋਟਾਂ ਕਰਕੇ ਆਏ ਹਾਂ, ਐਸੀ ਕੋਈ ਗੱਲ ਨਹੀਂ, ਅਸੀਂ ਤੇ ਹਮਦਰਦੀ ਕਰਕੇ ਆਏ ਹਾਂ ਬਈ ਆਉਣਾ ਚਾਹੀਦਾ ਹੈ।
ਸਾਹਿਬ ਦਾ ਬੁੱਤ ਤੋੜਾ ਜੀ, ਤੁਹਾਡਾ ਬਿਆਨ ਨਹੀਂ ਆਇਆ ਜੀ ਕੋਈ?
ਦਿੱਤਾ ਹੈ ਬਾਈ ਜੀ, ਪੜ੍ਹਦੇ ਨਹੀਂ ਤੁਸੀਂ।
ਪੜ੍ਹਦੇ ਹਾਂ ਜੀ ਅਸੀਂ ਸਾਡਾ।
ਨਹੀਂ ਪੜ੍ਹਿਆ ਤੁਸੀਂ, ਨਹੀਂ ਪੜ੍ਹਿਆ ਤੁਸੀਂ।